ਹਾਂਜੀ, N C E R T book ਦਾ ਹੈਗਾ ਵਾ ਦਸਵਾਂ ਲੈਸਨ ਤੇ ਅੱਠਵੀਂ ਕਲਾਸ ਦੀ ਬੁੱਕ ਆ। ਇਹ ਕਲਾਸ ਜਿਹੜੀ ਹੈ ਪੀ ਐਸ ਟੈਟ ਅਤੇ ਸੀ ਏ ਟੈਟ ਦੀ ਤਿਆਰੀ ਕਰਨ ਵਾਸਤੇ ਵਾਲੇ ਬੱਚਿਆਂ ਵਾਸਤੇ ਆ। ਪਹਿਲਾਂ ਹੈਗਾ ਕਿ ਬਾਰਾਂ ਮਾਰਚ ਉੱਨੀ ਸੌ, ਇਹਦਾ ਮੈਂ ਦੋ ਕਲਾਸਾਂ, ਇੱਕ ਕਲਾਸ ਅੱਗੇ ਬਣਾਤੀ ਹੈ, ਦੂਸਰੀ ਕਲਾਸ ਆ ਕਿ ਬਾਰਾਂ ਮਾਰਚ ਉੱਨੀ ਸੌ ਤੀਹ ਈਸਵੀ ਨੂੰ। ਇੱਥੋਂ ਤੱਕ ਅਸੀਂ ਪੜ੍ਹ ਲਿਆ ਸੀ ਨਾ, ਆਂਧਰਾ ਪ੍ਰਦੇਸ਼ ਦੇ ਗੁੰਟੂਰ ਜ਼ਿਲ੍ਹੇ ਵਿੱਚ।
ਇੱਥੋਂ ਤੱਕ ਅਸੀਂ ਪੜ੍ਹ ਲਿਆ ਸੀ ਨਾ, ਆਂਧਰਾ ਪ੍ਰਦੇਸ਼ ਅਤੇ ਤਾਮਿਲਨਾਡੂ ਵਿੱਚ ਸ਼ਰਾਬ ਦੀਆਂ ਜਿਹੜੀਆਂ ਦੁਕਾਨਾਂ, ਉਹਨਾਂ ਦੀ ਘੇਰਾਬੰਦੀ ਕੀਤੀ ਗਈ। ਬਾਰ੍ਹਵੇਂ ਪੁਆਇੰਟ ਤੱਕ ਪੜ੍ਹ ਲਿਆ। ਅੱਜ ਹੈਗਾ ਇਹ ਤੇਰ੍ਹਵਾਂ ਪੁਆਇੰਟ। ਉੱਨੀ ਸੌ ਬਾਈ ਈਸਵੀ ਵਿੱਚ ਜਦੋਂ ਕਿਸਾਨਾਂ ਦੀ ਇੱਕ ਭੀੜ ਨੇ ਚੌੜਾ ਚੌੜੀ ਪੁਲਿਸ ਥਾਣੇ ਉੱਤੇ ਹਮਲਾ ਕਰਕੇ ਉਸ ਨੂੰ ਜਲਾ ਦਿੱਤਾ, ਤਾਂ ਗਾਂਧੀ ਜੀ ਨੇ ਅਚਾਨਕ ਅੰਦੋਲਨ ਵਾਪਸ ਲੈ ਲਿਆ। ਉਸ ਦਿਨ ਬਾਈ ਪੁਲਿਸ ਵਾਲੇ ਮਾਰੇ ਗਏ। ਇਹ ਅਸਹਿਯੋਗ ਅੰਦੋਲਨ ਦੀ ਗੱਲ ਹੋਣ ਡਈ। ਮਹਾਤਮਾ ਗਾਂਧੀ ਨੇ ਭਾਰਤ ਦੀ ਬ੍ਰਿਟਿਸ਼ ਸਰਕਾਰ ਕੋਲੋਂ ਭਾਰਤ ਨੂੰ ਸਵਰਾਜ ਜਾਂ ਸਵੈ ਸ਼ਾਸਨ ਦੇਣ ਦੇ ਲਈ ਮਨਾਉਣ ਦੇ ਲਈ ਸਤੰਬਰ ਉੱਨੀ ਸੌ ਵੀਹ ਈਸਵੀ ਵਿੱਚ ਸ਼ੁਰੂ ਕੀਤਾ ਸੀ। ਬਾਰਾਂ ਮਾਰਚ ਉੱਨੀ ਸੌ ਤੀਹ ਈਸਵੀ ਨੂੰ ਲੂਣ ਸੱਤਿਆਗ੍ਰਹਿ ਜਾਂ ਦਾਂਡੀ ਮਾਰਚ ਨਾਲ ਸ਼ੁਰੂ ਕੀਤਾ ਗਿਆ। ਇਹ ਅੰਦੋਲਨ ਜਿਹੜਾ ਸੀ ਬਰਤਾਨਵੀ ਰਾਜ ਦੇ ਲੂਣ ਉੱਤੇ ਏਕਾਧਿਕਾਰ ਅਤੇ ਹੋਰ ਉਤਪੀੜਕ ਕਾਨੂੰਨਾਂ ਦੇ ਖਿਲਾਫ ਸੀ। ਗਾਂਧੀ ਜੀ ਨੇ ਸਾਬਰਮਤੀ ਆਸ਼ਰਮ ਤੋਂ ਦਾਂਡੀ ਪਿੰਡ ਤੱਕ ਚੌਵੀ ਦਿਨਾਂ ਦਾ ਮਾਰਚ ਕੀਤਾ ਅਤੇ ਉੱਥੇ ਲੂਣ ਬਣਾ ਕੇ ਕਾਨੂੰਨ ਦੀ ਉਲੰਘਣਾ ਵੀ ਕੀਤੀ। ਇਸ ਸੱਤਿਆਗ੍ਰਹਿ ਅੰਦੋਲਨ ਦੌਰਾਨ ਅੱਸੀ ਹਜ਼ਾਰ ਭਾਰਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਅੱਗੇ ਬਾਅਦ ਵਿੱਚ ਸਾਈਮਨ ਕਮਿਸ਼ਨ ਆਇਆ ਉੱਨੀ ਸੌ ਸਤਾਈ ਵਿੱਚ। ਬਰਤਾਨਵੀ ਸਰਕਾਰ ਵੱਲੋਂ ਭਾਰਤ ਵਿੱਚ ਸੰਵਿਧਾਨਿਕ ਸੁਧਾਰ ਦੀ ਜਾਂਚ ਕਰਨ ਲਈ ਬਣਾਇਆ ਗਿਆ। ਇਹ ਇੱਕ ਸ਼ਾਹੀ ਕਮਿਸ਼ਨ ਸੀ। ਇਸ ਦਾ ਨਾਂ ਇਸ ਦੇ ਚੇਅਰਮੈਨ ਸਰ ਜੌਨ ਸਾਈਮਨ ਦੇ ਨਾਂ ਤੇ ਰੱਖਿਆ ਗਿਆ। ਇਹ ਕਮਿਸ਼ਨ ਦੇ ਨਾਂ ਤੇ ਰੱਖਿਆ ਗਿਆ। ਇਹ ਕਮਿਸ਼ਨ ਸੱਤ ਮੈਂਬਰਾਂ ਦਾ ਸੀ, ਜੋ ਸਾਰੇ ਹੀ ਅੰਗਰੇਜ਼ ਸਨ। ਕਾਂਗਰਸ ਨੇ ਸਾਈਮਨ ਕਮਿਸ਼ਨ ਦਾ ਵਿਰੋਧ ਕੀਤਾ। ਉੱਨੀ ਸੌ ਉਨੱਤੀ ਨੂੰ ਲਾਹੌਰ ਸੈਸ਼ਨ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਨੇ ਪੂਰਨ ਸਵਰਾਜ ਦੀ ਮੰਗ ਦਾ ਮਤਾ ਪਾਸ ਕੀਤਾ ਤੇ ਆਜ਼ਾਦੀ ਦੀ ਮੰਗ ਰੱਖੀ। ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਪੂਰੇ ਭਾਰਤ ਵਿੱਚ ਪੂਰਨ ਸਵਰਾਜ ਦਿਵਸ ਵਜੋਂ ਮਨਾਇਆ ਜਾਵੇ। ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ ਦੀ ਸਥਾਪਨਾ ਵੀ ਦਿੱਲੀ ਵਿੱਚ ਕੀਤੀ ਗਈ। ਉੱਨੀ ਸੌ ਅਠਾਈ ਵਿੱਚ ਫਿਰੋਜ਼ ਸ਼ਾਹ ਕੋਟਲਾ ਵਿੱਚ ਕੀਤੀ ਗਈ ਸੀ। ਇਸ ਐਸੋਸੀਏਸ਼ਨ ਦੀ ਸਥਾਪਨਾ ਇਸ ਐਸੋਸੀਏਸ਼ਨ ਦੀ ਸਥਾਪਨਾ ਭਗਤ ਸਿੰਘ,
ਉਹ ਆਂਦਾ ਕਰਦੇ ਦੱਸਿਆ ਸੀ, ਮੈਂ ਸਾਡੇ ਕੋਲ ਪੈਸਾ ਨਹੀਂ ਹੈਗਾ ਤੇ ਕੋਈ ਨੀ ਪੈਸੇ ਦੇ ਦਾਂਗੇ, ਕੱਲ ਇੰਨਾ ਕੁ ਕਰ ਦੋ।
ਚੰਦਰ ਸ਼ੇਖਰ ਆਜ਼ਾਦ, ਸੁਖਦੇਵ
ਕਹਿੰਦਾ ਕਰ ਦੋ।
ਸਿੰਘ ਦੁਆਰਾ ਕੀਤੀ ਗਈ।
ਮੈਂ ਭਾਈ ਚਲ ਗਿਆ ਗਲੀ ਹੁੰਦਾ।
ਸਤਾਰਾਂ ਦਸੰਬਰ ਉੱਨੀ ਸੌ ਅਠਾਈ ਈਸਵੀ ਨੂੰ ਭਗਤ ਸਿੰਘ ਅਤੇ ਚੰਦਰ ਸ਼ੇਖਰ ਆਜ਼ਾਦ ਅਤੇ ਰਾਜਗੁਰੂ ਨੇ ਲਾਲਾ ਲਾਜਪਤ ਰਾਏ ਉੱਤੇ ਲਾਠੀਚਾਰਜ ਕਰਨ ਵਾਲੇ ਸਾਂਡਰਸ ਨਾਮ ਦੇ ਪੁਲਿਸ ਅਫ਼ਸਰ ਦੀ ਹੱਤਿਆ ਕਰ ਹੱਤਿਆ ਕੀਤੀ। ਆਪਣੇ ਸਾਥੀ ਰਾਸ਼ਟਰਵਾਦੀ ਬੀ ਕੇ ਦੱਤ ਦੇ ਨਾਲ ਹੀ ਭਗਤ ਸਿੰਘ ਨੂੰ ਅਠਾਰਾਂ ਅੱਠ ਅਪ੍ਰੈਲ ਉੱਨੀ ਸੌ ਉਨੱਤੀ ਈਸਵੀ ਨੂੰ ਕੇਂਦਰੀ ਵਿਧਾਨ ਪ੍ਰੀਸ਼ਦ ਵਿੱਚ ਬੰਬ ਸੁੱਟਿਆ ਤਾਂ ਭਗਤ ਸਿੰਘ, ਸੁਖਦੇਵ ਸਿੰਘ ਅਤੇ ਰਾਜਗੁਰੂ ਨੂੰ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਉੱਤੇ ਚੜ੍ਹਾਇਆ ਗਿਆ। ਉਸ ਸਮੇਂ ਭਗਤ ਸਿੰਘ ਦੀ ਉਮਰ ਤੇਈ ਸਾਲ ਦੀ ਸੀ। ਡਾਂਡੀ ਯਾਤਰਾ ਦੋ ਸੌ ਚਾਲੀ ਕਿਲੋਮੀਟਰ ਦੀ ਸੀ। ਭਾਰਤੀ ਲੋਕਾਂ ਦੇ ਸਮੂਹਿਕ ਸੰਘਰਸ਼ਾਂ ਕਾਰਨ ਅਠਾਰਾਂ ਸੌ ਪੈਂਤੀ ਦੇ ਭਾਰਤ ਸਰਕਾਰ ਐਕਟ ਵਿੱਚ ਅਤੇ ਐਕਟ ਵਿੱਚ ਅੰਤ ਵਿੱਚ ਸੂਬਾਈ ਖੁਦਮੁਖਤਿਆਰੀ ਦੀ ਵਿਵਸਥਾ ਕੀਤੀ ਗਈ। ਸਰਕਾਰ ਦਾ ਐਲਾਨ ਕੀਤਾ ਗਿਆ। ਸਰਕਾਰ ਨੇ ਐਲਾਨ ਕੀਤਾ ਕਿ ਸੂਬਾਈ ਵਿਧਾਨ ਸਭਾਵਾਂ ਲਈ ਚੋਣਾਂ ਉੱਨੀ ਸੌ ਸੈਂਤੀ ਵਿੱਚ ਹੋਣਗੀਆਂ। ਕਾਂਗਰਸ ਨੇ ਗਿਆਰਾਂ ਵਿੱਚੋਂ ਸੱਤ ਸੂਬਿਆਂ ਵਿੱਚ ਸਰਕਾਰ ਬਣਾਈ। ਦੋ ਸਾਲ ਕਾਂਗਰਸ ਦੇ ਸ਼ਾਸਨ ਤੋਂ ਬਾਅਦ ਸਤੰਬਰ ਉੱਨੀ ਸੌ ਉਨਤਾਲੀ ਵਿੱਚ ਦੂਜਾ ਵਿਸ਼ਵ ਯੁੱਧ ਸ਼ੁਰੂ ਹੋ ਗਿਆ। ਬਾਜੀ ਮੁਹੰਮਦ ਲਿਖਦੇ ਹਨ ਕਿ ਪੱਚੀ ਅਗਸਤ ਉੱਨੀ ਸੌ ਬਤਾਲੀ ਵਿੱਚ ਉੱਨੀ ਲੋਕ ਨਵਰੰਗਪੁਰ ਪਰਮਪੁਰਦੀ ਵਿੱਚ ਪੁਲਿਸ ਫਾਇਰਿੰਗ ਮੌਕੇ ਉੱਤੇ ਹੋਈ, ਜਿਹਦੇ ਵਿੱਚ ਤਿੰਨ ਸੌ ਜ਼ਖਮੀ ਹੋਏ ਤੇ ਇੱਕ ਹਜ਼ਾਰ ਤੋਂ ਜ਼ਿਆਦਾ ਜੇਲ੍ਹ ਵਿੱਚ ਗਏ। ਭਾਰਤ ਛੱਡੋ ਅੰਦੋਲਨ ਨੌ ਅਗਸਤ ਉੱਨੀ ਸੌ ਬਤਾਲੀ ਈਸਵੀ ਨੂੰ ਮਹਾਤਮਾ ਗਾਂਧੀ ਜੀ ਦੇ ਮਤੇ 'ਤੇ ਸ਼ੁਰੂ ਹੋਇਆ ਸੀ। ਇਹ ਅੰਦੋਲਨ ਦੂਜੇ ਵਿਸ਼ਵ ਯੁੱਧ ਦੇ ਦੌਰਾਨ ਆਲ ਇੰਡੀਆ ਕਾਂਗਰਸ ਕਮੇਟੀ ਦੇ ਮੁੰਬਈ ਸੈਸ਼ਨ ਵਿੱਚ ਸ਼ੁਰੂ ਕੀਤਾ ਗਿਆ।
ਕੀਤਾ ਸੀ, ਜਿਸ ਦਾ ਮੁੱਖ ਮੰਤਵ ਭਾਰਤ ਵਿੱਚੋਂ ਬ੍ਰਿਟਿਸ਼ ਸ਼ਾਸਨ ਦਾ ਅੰਤ ਕਰਵਾਉਣਾ ਸੀ। ਇਸ ਅੰਦੋਲਨ ਵਿੱਚ ਨੱਬੇ ਹਜ਼ਾਰ ਤੋਂ ਵੱਧ ਲੋਕਾਂ ਨੂੰ ਗ੍ਰਿਫ਼ਤਾਰ ਕੀਤਾ ਗਿਆ। ਲਗਭਗ ਇੱਕ ਹਜ਼ਾਰ ਲੋਕ ਪੁਲਿਸ ਦੀਆਂ ਗੋਲੀਆਂ ਨਾਲ ਮਾਰੇ ਗਏ। ਹਵਾਈ ਜਹਾਜ਼ਾਂ ਰਾਹੀਂ ਵੀ ਗੋਲਾਬਾਰੀ ਕੀਤੀ ਗਈ। ਅੰਤ ਵਿੱਚ ਇਸ ਬਗਾਵਤ ਨੇ ਇਸ ਬ੍ਰਿਟਿਸ਼ ਸਰਕਾਰ ਅੱਗੇ ਗੋਡੇ ਟੇਕ ਦਿੱਤੇ। ਉੱਨੀ ਸੌ ਚਾਲੀ ਵਿੱਚ ਮੁਸਲਿਮ ਲੀਗ ਨੇ ਦੇਸ਼ ਦੇ ਉੱਤਰ ਪੱਛਮੀ ਅਤੇ ਪੂਰਬੀ ਖੇਤਰਾਂ ਵਿੱਚ ਵੀ ਮੁਸਲਮਾਨਾਂ ਲਈ ਸੁਤੰਤਰ ਰਾਜਾਂ ਦੀ ਮੰਗ ਕਰਨ ਵਾਲਾ ਇੱਕ ਮਤਾ ਪਾਸ ਕੀਤਾ ਅਤੇ ਉਸ ਵਿੱਚ ਵੰਡ ਜਾਂ ਪਾਕਿਸਤਾਨ ਦਾ ਜ਼ਿਕਰ ਨਹੀਂ ਸੀ। ਉੱਨੀ ਸੌ ਤੀਹ ਦੇ ਦਹਾਕੇ ਦੇ ਅਖੀਰ ਤੋਂ ਲੀਗ ਨੇ ਮੁਸਲਮਾਨਾਂ ਅਤੇ ਹਿੰਦੂਆਂ ਨੂੰ ਵੱਖ-ਵੱਖ ਰਾਸ਼ਟਰ ਮੰਨਣਾ ਸ਼ੁਰੂ ਕਰ ਦਿੱਤਾ। ਸੁਭਾਸ਼ ਚੰਦਰ ਬੋਸ ਨੇ ਉੱਨੀ ਸੌ ਇਕਤਾਲੀ ਨੂੰ ਕਲਕੱਤਾ ਛੱਡ ਕੇ ਜਰਮਨੀ ਪਹੁੰਚੇ ਅਤੇ ਉੱਥੇ ਉਹਨਾਂ ਨੇ ਆਜ਼ਾਦ ਹਿੰਦ ਫੌਜ ਦਾ ਗਠਨ ਕੀਤਾ। ਉੱਨੀ ਸੌ ਛਿਤਾਲੀ ਵਿੱਚ ਇਸ ਫੌਜ ਦਾ ਅਭਿਆਨ ਭਾਰਤ ਵਿੱਚ ਸਫਲ ਨਹੀਂ ਹੋਇਆ। ਮੌਲਾਨਾ ਆਜ਼ਾਦ ਦਾ ਜਨਮ ਬੰਕਾ ਵਿੱਚ ਹੋਇਆ। ਸੀ ਰਾਜਗੋਪਾਲਾਚਾਰੀਆ ਇੱਕ ਅਨੁਭਵੀ ਰਾਸ਼ਟਰਵਾਦੀ ਅਤੇ ਦੱਖਣ ਵਿੱਚ ਨਮਕ ਸੱਤਿਆਗ੍ਰਹਿ ਦਾ ਨੇਤਾ ਸੀ। ਉੱਨੀ ਸੌ ਛਿਆਲੀ ਵਿੱਚ ਬਣੀ ਅੰਤਰਿਮ ਸਰਕਾਰ ਦੇ ਮੈਂਬਰ ਅਤੇ ਸੁਤੰਤਰ ਭਾਰਤ ਦੇ ਪਹਿਲੇ ਭਾਰਤੀ ਗਵਰਨਰ ਜਨਰਲ ਸੀ। ਸਰਦਾਰ ਵੱਲਭ ਭਾਈ ਪਟੇਲ ਨੇ ਉੱਨੀ ਸੌ ਸੰਤਾਲੀ ਦੌਰਾਨ ਆਜ਼ਾਦ ਲਈ ਅਹਿਮ ਭੂਮਿਕਾ ਨਿਭਾਈ। ਪਟੇਲ ਨਾਦੀਆਡ, ਗੁਜਰਾਤ ਦੇ ਇੱਕ ਗਰੀਬ ਕਿਸਾਨ ਪਰਿਵਾਰ ਤੋਂ ਸਨ। ਉੱਨੀ ਸੌ ਇਕੱਤੀ ਵਿੱਚ ਕਾਂਗਰਸ ਦੇ ਅਧਿਅਕਸ਼ ਵੀ ਰਹੇ। ਸੋ thank you. ਇਹ ਲੈਸਨ ਹੈਗਾ ਸੀ ਅੱਠਵਾਂ N C E R T book ਦਾ। ਇਹਦਾ ਇੱਕ ਪੇਜ ਰਹਿ ਗਿਆ ਵਾ, ਉਹਦੀ ਟਰਾਂਸਲੇਸ਼ਨ ਜਿਹੜੀ ਆ ਮੈਂ ਬਾਅਦ ਚ ਕਰ ਦੂੰਗੀ। ਸੋ ਵੀਡੀਓ ਨੂੰ ਵਧੀਆ ਲੱਗੇ ਤਾਂ ਇਸਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ।